ਮੁਰਦਾਬਾ ਪਾਜੀ ਪੋਤਲਾ ਇੱਧਰ ਰੱਖੋ ਪੋਤਲਾ ਘਮਾਓ ਬਸ ਇੱਧਰ ਰੱਖੋ ਲਾਓ ਨਾ ਰਾਂ ਲਾਓ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਮਾ ਇੰਦਰ ਮਾਈ ਮੋਦੀ ਜਿੰਦਾਬਾਦ ਜਿੰਦਾਬਾਦ ਕੈਮਰਾ ਕਰਤਾ ਜਿੰਦਾਬਾਦ ਛੇੜ ਜੋਲੇ ਓਰੀ ਚੋਲੇ ਛੇੜ ਯਾਰ ਹੋਏ ਹੋਏ ਹਾਏ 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 ਨਾਗਰਸ ਪਾਰਟੀ ਮੁਰਦਾਬਾਦ ਮੁਰਦਾਬਾਦ ਜਿੰਦਾਬਾਦ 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 ਰਾਹੁਲ ਗਾਂਧੀ ਹਾਏ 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 ਰਾਹੁਲ ਗਾਂਧੀ ਹੋਏ ਹਾਏ ਉਹ ਤੇ ਰੱਖਦਾ ਏ ਥੱਲੇ ਦੇਖੋ ਅੱਜ ਜਿਹੜਾ ਪੁਤਲਾ ਫੂਕਿਆ ਗਿਆ ਸਾਡੇ ਦੇਸ਼ ਦੇ 7 ਸਸਵੇਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਟਿੱਪਣੀ ਕੀਤੀ ਹੈ ਰਾਹੁਲ ਗਾਂਧੀ ਨੇ ਔਰ ਉਹ ਬੜੀ ਮੰਦਭਾਗੀ ਗੱਲ ਹੈ ਕਿ ਉਹਨਾਂ ਨੇ ਕਿਹਾ ਕਿ OBC ਸ਼੍ਰੇਣੀ 'ਚ ਮੋਦੀ ਨਹੀਂ ਆਉਂਦੇ ਪਰ ਉਹਨਾਂ ਨੂੰ ਅਸੀਂ ਦੱਸਣਾ ਚਾਹਾਂਗੇ ਅਸੀਂ ਨਾਲ ਕਾਗਜ਼ ਲੈ ਕੇ ਆਏ ਆਂ ਇਹਦੇ ਵਿੱਚ ਜਿਹੜੇ ਮੋਦੀ ਹੈ ਉਹ OBC ਸ਼੍ਰੇਣੀ ਚ ਆਉਂਦੇ ਆ ਪਰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਇਹਨੂੰ ਆਪ ਰਾਹੁਲ ਗਾਂਧੀ ਨੂੰ ਕਿ ਇਸ ਜਾਤ ਬਰਾਦਰੀ ਦੇ ਤੇ ਇਹਨਾਂ ਦੇ ਰਾਜਨੀਤੀ ਨਾ ਕਰੇ ਜਿਸ ਤਰ੍ਹਾਂ ਅੱਗੇ ਉਹ ਸਾਰੇ ਦੇਸ਼ ਤੋਂ ਬਾਹਰ ਹੋ ਰਿਹਾ ਮਨੂੰ ਜਾਪਦਾ ਜੇ ਇਤਨਾ ਹੀ ਲੱਗੇ ਰਹੇ ਤੇ ਸਾਰੇ ਦੇਸ਼ ਤੋਂ ਕਾਂਗਰਸ ਦਾ ਉਹ ਨਾਮ ਨਿਸ਼ਾਨ ਵੀ ਮਿਟਵਾ ਦੇ ਅੱਜ ਕਿਸ ਤਰ੍ਹਾਂ ਪ੍ਰੋਟੈਸਟ ਕੀਤਾ ਗਿਆ ਜੀ ਦੇਖੀ ਅੱਜ ਅਸੀਂ ਪ੍ਰੋਟੈਸਟ ਕੀਤਾ ਹੈ OBC ਮੋਰਚੇ ਵੱਲੋਂ ਸਾਡੇ ਜਿਹੜੇ ਅਧਿક્ષા ਸਨੀ ਜੀ ਵੱਲੋਂ ਇਹ ਇਹ ਪ੍ਰੋਟੈਸਟ ਰੱਖਿਆ ਗਿਆ ਪੇਨ ਸਾਡੇ ਕਾਰਕਿਰਤਾ ਔਰ OBC ਜਿਹੜਾ ਸਮਾਜ ਹੈ ਉਹਦੇ ਵਿੱਚ ਬਹੁਤ ਰੋਸ ਹੈ ਔਰ ਗੁੱਸਾ ਹੈ ਕਿ ਜਿਹੜਾ ਉਹ ਬਾਰ-ਬਾਰ ਉਹਨਾਂ ਤੇ ਟਿੱਪਣੀ ਕਰਦੇ ਆ ਰਾਹੁਲ ਗਾਂਧੀ ਮੈਂ ਸਮਝਦਾ ਸਾਰਾ ਜਿਹੜੇ OBC ਜਿਹੜੇ ਸਾਡਾ ਸਮਾਜ ਹੈ ਉਹ ਅੱਜ ਦੁਖੀ ਹੋ ਕੇ ਉਹਦੇ ਖਿਲਾਫ ਰਾਹੁਲ ਗਾਂਧੀ ਦਾ ਪਤਲਾ ਖੁੱਸੀ ਲੀਗਲ ਕੋ ਕੋਈ ਕਾਰਵਾਈ ਵੀ ਕਰਵਾਈ ਜਾ ਦੇਖੀ ਅਸੀਂ ਅੱਜ ਲੀਗਲ ਓਪੀਨੀਅਨ ਵੀ ਲੈ ਰਹੇ ਆ ਅਸੀਂ ਅੱਜ ਆਪਣੇ ਇਹ ਸਾਰੇ ਜਿਹੜਾ ਪੇਪਰਸ ਆਪਾਂ ਕਰਵਾਏ ਆ ਅਸੀਂ ਸਲਾਹ ਕਰਾਂਗੇ ਆਪਣੇ ਹਾਈ ਕਮਾਂਡ ਨਾਲ ਵੀ ਜੋ ਕਾਨੂੰਨੀ ਕਾਰਵਾਈ ਵੀ ਇਹਨਾਂ ਦੇ ਬੰਦੀ ਹੋ ਗਈ ਹੈ ਜੀ ਜ਼ਰੂਰ ਕਰਾਓ। ਲੇਕਿਨ ਰਾਹੁਲ ਗਾਂਧੀ ਕਹਿੰਦੇ ਕਿ ਬੀਜੇਪੀ ਬਗਵਾਈ ਹੋਈ ਹੈ ਮੇਰੀ ਯਾਤਰਾ ਨੂੰ ਲੈ ਕੇ ਲਗਾਤਾਰ ਹੀ ਟਿੱਪਣੀਆਂ ਕਰ ਰਹੇ ਨੇ। ਇਹਨਾਂ ਨੂੰ ਰਾਹੁਲ ਗਾਂਧੀ ਨੂੰ ਇਹ ਕਹਿਣਾ ਚਾਹੀਦਾ ਹੈ ਕਿ ਆਪਣੇ ਹਾਰ ਤੋਂ ਬਖਲਾਏ ਹੋਏ ਹੈ ਯਾਰ ਬੀਜੇਪੀ ਨੇ ਬਗਲਾਈ ਹੋਈ ਹੈ ਬੀਜੇਪੀ ਦਾ ਤੇ ਗ੍ਰਾਫ ਬਹੁਤ ਉੱਤੇ ਜਾ ਰਿਹਾ ਹੈ ਔਰ ਸਾਡੇ ਜਿਹੜੇ 10ਵੇਂ ਪ੍ਰਧਾਨ ਮੰਤਰੀ ਆ ਫਿਰ ਇੱਕ ਵਾਰ ਬੜੇ 400 ਤੋਂ ਵੱਧ ਸੀਟਾਂ ਲੈ ਕੇ ਐਰ ਕੇ ਪ੍ਰਧਾਨ ਮੰਤਰੀ ਬਣ ਜਾ ਰਿਹਾ ਬਖਲਾਈ ਬੀਜੇਪੀ ਹੋਈ ਹੈ ਔਰ ਉਹ ਬਖਲਾਟ ਨਾਲ ਹੀ ਇਹੋ ਗੱਲਾਂ ਕਰ ਰਹੇ ਨੇ ਕੀ ਇਹਨੂੰ ਐਜੀਟੇਸ਼ਨ ਬੋਧਾਇਆ ਜਾ ਸਕਦਾ ਜੇਕਰ ਬਿਲਕੁਲ ਬੋਧਾਇਆ ਜਾਏਗਾ ਜੀ ओबीसी ਸਮਾਜ ਬਹੁਤ ਗੁੱਸੇ ਤੇ ਆ ਔਰ ਇਹ ਸ਼ੁਰੂਆਤ ਹੈ ਤੇ ਸਮਾਜ ਦੇ ਵੱਲੋਂ ਹੋਰ ਵੀ بڑے ਆ ਇਹ ਜਿਹੜੇ ਪ੍ਰੋਗਰਾਮ ਲੈ ਕੇ ਜਾ ਰਹੇ ਆ ਧੰਨਵਾਦ ਕਰੋ ਭਾਜੀ ਅੰਦਰ ਰੱਖੋ ਅਸ ਨਾਲ ਦੇ ਬਹੁਤ ਦਾਸ ਕਬਲਜੀਤ ਸਿੰਘ ਸਣੀ ਜ਼ਿਲ੍ਹਾ ਪ੍ਰਧਾਨ ओबीसी ਮੋਰਚਾ ਅੰਮ੍ਰਿਤਸਰ ਸ਼ਹਿਰੀ ਅੱਜ ਜਿਹੜਾ ਅਸੀਂ ਰੋਸ ਪ੍ਰਦਰਸ਼ਨ ਕੀਤਾ ਵਾ ਇਹ ਕਾਂਗਰਸ ਦੇ ਬਿਲਕੁਲ ਨਖਿੱਧ ਨਖਿੱਧ ਜਿੰਨੂ ਕੀ ਉਹ ਆਪਣਾ ਆਈਡਲ ਮੰਨਦੇ ਆ ਜਾਂ ਉਹ ਸੋਚਦੇ ਆ ਕਿ ਇਹ ਪ੍ਰਧਾਨ ਮੰਤਰੀ ਬਣੂਗਾ ਪਰ ਉਹਨਾਂ ਸਾਰੇ ਮੈਂ ਜਿੰਨੇ ਵੀ ਇਹਨਾਂ ਦੇ ਲੀਡਰ ਨੇ ਮੈਂ ਉਹਨਾਂ ਨੂੰ ਕਹਾਂਗਾ ਕਿ ਤੁਹਾਡੀ ਸੋਚ ਕਦੇ ਨਹੀਂ ਹੋਣੀ ਕਿਉਂਕਿ ਇਹ ਬੱਚਾ ਮੰਦਬੁੱਧੀ ਬੱਚਾ ਵਾ ਰਾਹੁਲ ਗਾਂਧੀ ਇਹਨੂੰ ਇਹ ਹੀ ਨਹੀਂ ਪਤਾ ਲੱਗਦਾ ਕਿ ਮੈਂ ਕੀ ਬੋਲਣਾ ਇਹਨੇ ਹੁਣ ਵੀ ਜਿਹੜੀ ਆ ਟਿੱਪਣੀ ਕੀਤੀ ਆ ਨਰਿੰਦਰભાઈ ਮੋਦੀ ਜੀ ਤੇ ਕਿ ਜਿਹੜੇ ਨਰਿੰਦਰભાઈ ਮੋਦੀ ਜੀ ਆ ਉਹ OBC ਕਾਸਟ ਦੇ ਨਾਲ ਨਹੀਂ ਸੀ ਲੇਕਿਨ ਇਹਦੀ ਜਾਣਕਾਰੀ ਵਾਸਤੇ ਆਪਾਂ ਦੱਸ ਦਈਏ ਕਿ ਸੰਵਿਧਾਨਿਕ ਜਿਹੜੇ ਆ ਉਹ ਇਹਨੂੰ ਭੇਜ ਦਿੰਨੇ ਆ ਪੇਪਰ ਜਿਹਦੇ ਵਿੱਚ 1999 ਵਿੱਚ ਮੋਦੀ ਜੀ ਕਾਸਟ ਨੂੰ OBC ਦੇ ਵਿੱਚ ਸੰਵਿਧਾਨਿਕ ਤੌਰ ਤੇ ਲੈ ਲਿਆ ਗਿਆ ਸੀ ਪਰ 2001 ਦੇ ਵਿੱਚ ਮੰਨਨੀ ਪ੍ਰਧਾਨ ਮੰਤਰੀ ਨਰਿੰਦਰભાઈ ਮੋਦੀ ਜੀ ਨੇ ਜਿਹੜੀ ਇਲੈਕਸ਼ਨ ਆ ਗੁਜਰਾਤ ਤੋਂ ਲੜੀ ਸੀ ਔਰ ਇਸਨੇ ਟਿੱਪਣੀ ਕੀਤੀ ਆ ਅੱਜ ਸਾਰੇ ਹੀ OBC ਸਮਾਜ ਨੂੰ ਜਿਹੜੀ ਏ ਢਾਹ ਲੱਗੀ ਆ ਕਿਉਂਕਿ ਸਾਡੇ ਮੰਨਨੀ ਪ੍ਰਧਾਨ ਮੰਤਰੀ ਜੀ ਜਿਹੜੇ ਕਿ ਪਿਛਲੇ 10 ਪਿਛਲੇ 8-9 ਸਾਲਾਂ ਦੇ ਵਿੱਚ ਪੂਰੀ ਮਿਹਨਤ ਕਰਕੇ ਦੇਸ਼ ਨੂੰ ਵਿਕਾਸ ਦੀ ਹਾਲੀਆਂ ਤੇ ਲੈ ਕੇ ਜਾ ਰਹੇ ਨੇ ਹੁਣ ਇਹਨਾਂ ਕੋਲ ਬੋਲਣ ਦਾ ਕੋਈ ਮੁੱਦਾ ਨਹੀਂ ਰਹਿ ਗਿਆ ਔਰ ਉਹਨ ਜਿਹੜਾ ਇਹ ਆ ਕਦੀ OBC ਆ ਕਦੀ ਇਹ ਕੁਛ ਬੋਲਦਾ ਵਾ ਇਸ ਕਰਕੇ ਅੱਜ ਜਿਹੜਾ ਵਾ ਇਹਰਾ ਪੁੱਤਲੇ ਭੂਕੇਗੇ ਆ ਆਉਣ ਵਾਲੇ ਸਮੇਂ 'ਚ ਇਹ ਮੰਨ ਨਹੀਂ ਪ੍ਰਧਾਨ ਮੰਤਰੀ ਜੀ ਦੇ ਕੋਲ ਇਹ ਮਾਫੀ ਨਹੀਂ ਮੰਗਦਾ OBC ਸਮਾਜ ਆਪਣਾ ਜਿਹੜਾ ਵਾ ਹੋਰ ਵੀ ਤੇਜ਼ ਰੋਸ ਔਰ ਪ੍ਰਦਰਸ਼ਨ ਕਰੇਗਾ ਜੀ ਬਿਲਕੁਲ ਹਾਂਜੀ ਉਤਲਾ ਕਿੱਥੇ ਹੋ ਗਿਆ ਉਤਲਾ ਕਿੱਥੇ ਹੋ ਗਿਆ ਇਹ ਬੁਤਲਾ ਬੀਜੇਪੀ ਆਫਿਸ ਹਾਥੀ ਗੇਟ ਦੇ ਬਾਹਰ ਜਿਹੜਾ ਜੀ ਉੱਥੇ ਭੁੱਕਿਆ ਗਿਆ ਜੀ ਅੱਜ ਅਜਰਾ ਪ੍ਰਦਰਸ਼ਨ ਕੀਤਾ ਜੀ ਅੱਜ ਵਿਪੱਖਸ਼ ਦੇ ਜਿਹੜੇ ਜਿਹੜੇ ਬੁਖਲਾਏ ਹੋਏ ਆ ਇਹਨਾਂ ਦੇ ਕਾਂਗਰਸ ਦੇ ਨੇਤਾ ਰਾਹੁਲ ਗਾਂਧੀ ਜੀ ਅੱਜ ਜਿਸ ਪਕਾਰ ਨਾਲ ਉਹਨਾਂ ਨੇ ਮਾਨਮੋਹਨ ਮੋਦੀ ਜੀ ਦੇ ਪਰਸਨਲ ਅਟੈਕ ਕੀਤਾ ਵਾ ਉਹਨਾਂ ਦੀ ਜਾਤੀ ਉੱਤੇ ਸਵਾਲ ਉਠਾਇਆ ਵਾ ਮੈਂ ਇਹਨਾਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਇਹਨਾਂ ਨੂੰ ਪੁੱਛਣਾ ਵਾ ਕਿ ਕਦੀ ਦੇਸ਼ ਨੇ ਤੁਹਾਨੂੰ ਪੁੱਛਿਆ ਵਾ ਕਿ ਤੁਸੀਂ ਭਾਰਤੀ ਹੋ ਕਿ ਟਾਲੀਅਨ ਹੋ ਪਹਿਲਾਂ ਤੁਸੀਂ ਆਪਣਾ ਪ੍ਰੂਫ ਦਵੋ ਔਰ ਜਿਹੜੀ ਤੁਸੀਂ ਜਿਹੜੀ ਗੱਲ ਤੁਹਾਨੂੰ ਅੱਜ ਇੱਥੇ ਆਈ ਆ ਦੇਸ਼ ਦੇ ਪ੍ਰધાનਮੰਤਰੀ 10 ਸਾਲ ਤੋਂ ਨੇ ਹੋ ਤੁਹਾਨੂੰ 10 ਸਾਲ ਤੇ ਕਦੀ ਯਾਦ ਨਹੀਂ ਆਇਆ ਕਿਉਂਕਿ ਉਹਨਾਂ ਨੇ ਪ੍ਰਧਾਨ ਮੰਤਰੀ ਰਹਿੰਦੇ ਹੋਏ ਪੂਰੇ ਦੇਸ਼ ਦੇ ਵਿੱਚ ਸਾਰੇ ਸਮਾਜ ਦਾ ਨਾਲ ਲੈ ਕੇ ਚੱਲੇ ਨੇ ਸਭ ਦਾ ਖਿਆਲ ਰੱਖਿਆ ਵਾ ਚਾਹੇ ਉਹ ਐਸਸੀ ਸਮਾਜ ਹੋਵੇ ਬੀਸੀ ਸਮਾਜ ਹੋਵੇ ਜਰਨਲ ਹੋਵੇ ਸਾਰੇ ਸਮਾਜਾਂ ਨੂੰ ਨਾਲ ਲੈ ਕੇ ਚੱਲ ਰਹੇ ਸਭ ਦਾ ਵਿਕਾਸ ਕਰ ਰਹੇ ਆ ਜਿਹਦੇ ਕਰਕੇ ਦੇਸ਼ ਵਿੱਚ ਇੱਕ ਕਾਫੀ ਵੱਡਾ ਵਰਗ ਜਿਹੜਾ ਹੈ ਬੀਸੀ ਵਰਗ ਜਿਹੜਾ ਮੋਦੀ ਸਾਹਿਬ ਨੂੰ ਬਹੁਤ ਹੀ ਪਸੰਦ ਕਰਦਾ ਵਾ ਜਿਹਦੇ ਕਰਕੇ ਬੁਖਲਾਏ ਹੋਏ ਆ ਮਰ ਰਾਹੁਲ ਗਾਂਧੀ ਨੇ ਇੱਕ ਬਹੁਤ ਹੀ ਮੰਦਭਾਗਾ ਬਿਆਨ ਦਿੱਤਾ ਵਾ ਜਿਹਦੇ ਕਰਕੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਉਹਿੰਦਰ ਸਿੰਘ ਉਹਦੇ ਰਕਸਾ ਦੇ ਵਿੱਚ ਸਾਡੇ ਪੀਸੀ ਮੁਰਜ਼ੇ ਪ੍ਰਧਾਨ ਕਬਲਜੀਤ ਕਸਨੂ ਨੇ ਆਪਣੀ ਸਾਰੀ ਟੀਮ ਦੇ ਨਾਲ ਅੱਜ ਰਾਹੁਲ ਗਾਂਧੀ ਦਾ ਪਤਲਾ ਫੁੱਕਿਆ ਵਾ ਔਰ ਇਹਨਾਂ ਨੂੰ ਦੱਸਿਆ ਵਾ ਕਿ ਦੇਸ਼ ਤੁਹਾਨੂੰ ਜੇ ਤੁਹਾਡੇ ਮਸੂਬੇ ਅਚ ਕਾਮਯਾਬ ਨਹੀਂ ਹੁੰਦੇਗਾ ਅਸੀਂ ਚੇਤਾਵਨੀ ਜੀ ਆਪਣਾ ਇੱਕ ਰੋਸ਼ਦਾ ਕੀਤਾ ਕਿ ਜਿਸਾਂ ਤੁਸੀਂ ਹੋਸ਼ੀ ਹਰਕਤਾ ਜੋ ਆ ਗਏ ਹੋ ਤੁਹਾਨੂੰ ਆਪਣੀ ਹਾਰ ਨਜ਼ਰ ਆ ਰਹੀ ਹੈ ਤੇ ਇਸ ਤਹਿ ਚੱਕ ਕਰ ਚੁੱਕਿਆ ਵਾ ਕਿ ਜਿਹੜਾ ਆਉਣ ਵਾਲਾ 2024 ਦਾ ਚੋਣ ਹੈ ਉਥੇ ਜੇ ਆਏਗਾ ਸਿਰਫ ਮੋਦੀ ਹੀ ਆਏਗਾ